ਦਸ ਨੰਬਰ ਦਾ ਲੇਖ ਰਹਿ ਗਿਆ ਸੀ ਇੱਕ, ਵੀ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਯਾਦ ਕਰ ਲਓ, ਗੁਰੂ ਤੇਗ ਬਹਾਦਰ ਜੀ ਦਾ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ, ਇਹਨਾਂ ਤਿੰਨਾਂ ਚੋਂ ਇੱਕ ਆ ਜਾਊਗਾ। ਤਿਆਗ ਮੱਲ ਤੋਂ ਕਿਵੇਂ ਗੁਰੂ ਤੇਗ ਬਹਾਦਰ ਬਣੇ, ਇਹ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਜੀ। ਦਸਤਾਰਾਂ ਨੇ ਇਹ ਕੋਈ ਸਾਨੂੰ ਐਵੇਂ ਨਹੀਂ ਮਿਲੀਆਂ, ਇਹਦੇ ਵਾਸਤੇ ਸਿਰ ਦੇਣੇ ਪਏ ਨੇ, ਫਿਰ ਦਸਤਾਰਾਂ ਮਿਲੀਆਂ ਨੇ। ਅਸੀਂ ਕਿਹਾ ਜੀ ਸਰਕਾਰ ਜਿਹੜੀ ਹੈ ਉਹ ਪਿੱਛੇ ਰਹੂਗੀ, ਤੁਸੀਂ ਅੱਗੇ ਲੱਗੋ, ਕਿਉਂਕਿ ਮਾਣ ਮਰਿਆਦਾ ਦਾ ਤੁਹਾਨੂੰ ਪਤਾ ਹੈ, ਗੁਣੀ ਗਿਆਨੀ ਲੋਕਾਂ ਨੂੰ ਧਰਮ ਦਾ ਪਤਾ ਹੈ। ਮਾਣ ਮਰਿਆਦਾ ਤੁਸੀਂ ਕਾਇਮ ਰੱਖਣੀ ਹੈ, ਅਸੀਂ ਤਾਂ ਸਿਰਫ ਪਿੱਛੇ ਇੱਕ ਸਪੋਰਟਿੰਗ ਬਾਡੀ ਹਾਂ। ਸਾਨੂੰ ਦੱਸ ਦਿਓ ਕਿੱਥੇ ਸੜਕਾਂ ਬਣਾਉਣੀਆਂ ਨੇ, ਕਿੱਥੋਂ ਕਿੱਥੋਂ ਗੁਰੂ ਸਾਹਿਬ ਗਏ, ਕਿੱਥੇ ਕਿੱਥੇ ਕੀ ਕੋਈ ਕਮੀਆਂ ਨੇ, ਕੋਈ ਇਨਫਰਾਸਟ੍ਰਕਚਰ ਦੀਆਂ ਕਮੀਆਂ ਨੇ, ਅਸੀਂ ਪੂਰੀਆਂ ਕਰ ਦਾਂਗੇ। ਅਲੱਗ ਤੋਂ ਬਜਟ ਰੱਖ ਲਿਆ ਸੀ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਵਾਸਤੇ ਅਲੱਗ ਤੋਂ ਬਜਟ ਰੱਖ ਲਿਆ। ਇੱਕ ਟੈਂਟ ਸਿਟੀ ਪੂਰਾ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਬਣਾਇਆ ਜਾ ਰਿਹਾ ਹੈ। ਪੂਰੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਅਸੀਂ ਸੱਦਾ ਪੱਤਰ ਦੇ ਰਹੇ ਹਾਂ। ਪਰਸੋਂ ਨੂੰ ਮੈਂ ਮਾਣਯੋਗ ਮਹਾਮਹਿਮ ਰਾਸ਼ਟਰਪਤੀ ਜੀ ਕੋਲ ਜਾ ਰਿਹਾ ਉਹਨਾਂ ਨੂੰ ਸੱਦਾ ਪੱਤਰ ਦੇਣ ਲਈ। ਪਰਸੋਂ ਦਾ ਅਸੀਂ ਟਾਈਮ ਲਿਆ। ਤੇ ਪੂਰੀ ਦੁਨੀਆ 'ਚ ਵਸਦੇ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਨਾਨਕ ਲੇਵਾ ਸੰਗਤ ਦੇ ਜਿੰਨੇ ਵੀ ਬੰਦਿਆਂ ਨੇ ਦੁਨੀਆ ਭਰ 'ਚ ਆਪਣਾ ਨਾਮ ਕਮਾਇਆ, ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸਾਰੇ ਮਿਹਨਤਾਂ ਕਰਕੇ ਬੜੀਆਂ ਵੱਡੀਆਂ ਪੋਜੀਸ਼ਨਾਂ ਅਹੁਦਿਆਂ ਤੇ ਪਹੁੰਚੇ, ਸਾਰਿਆਂ ਨੂੰ ਬੁਲਾਵਾਂਗੇ, ਸਾਰਿਆਂ ਨੂੰ ਸੱਦਾ ਪੱਤਰ ਦੇਵਾਂਗੇ ਕਿ ਆਓ ਆਪਾਂ ਉਹਨਾਂ ਸ਼ਹਾਦਤਾਂ ਨੂੰ ਯਾਦ ਕਰੀਏ ਜਿਹੜੀਆਂ ਸਿਰਫ ਆਪਾਂ ਇੱਕ ਲੇਖ, ਦਸ ਨੰਬਰ ਦਾ ਲੇਖ ਰਹਿ ਗਿਆ ਸੀ ਇੱਕ ਪੰਜਾਬੀ ਦੇ ਪੇਪਰ 'ਚ, ਇੱਕ ਲੇਖ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਯਾਦ ਕਰ ਲਓ, ਗੁਰੂ ਤੇਗ ਬਹਾਦਰ ਜੀ ਦਾ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ, ਇਹਨਾਂ ਤਿੰਨਾਂ ਚੋਂ ਇੱਕ ਆ ਜਾਊਗਾ। ਸਿਰਫ ਦਸ ਨੰਬਰ ਦਾ ਲੇਖ ਬਣ ਕੇ ਰਹਿ ਗਿਆ ਸੀਗਾ ਐਸੇ, ਜਦ ਕਿ ਸਾਨੂੰ ਉਹਨਾਂ ਦੀਆਂ ਤਿਆਗ ਮੱਲ ਤੋਂ ਕਿਵੇਂ ਗੁਰੂ ਤੇਗ ਬਹਾਦਰ ਬਣੇ, ਇਹ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਜੀ। ਕਿੰਨੀਆਂ ਬਾਬਾ ਬਕਾਲਾ ਸਾਹਿਬ ਵਿਖੇ ਬੈਠ ਕੇ ਕਿੰਨੀਆਂ ਕਸ਼ਟ ਝੱਲੇ, ਕਿਵੇਂ ਮੱਖਣ ਸ਼ਾਹ ਲੁਬਾਣਾ, ਉਹਨੇ ਗੁਰੂ ਗੁਰੂ ਲਾਧੋ ਰੇ ਕਿੱਥੋਂ ਕਿੱਥੇ ਕਸ਼ਟ ਝੱਲੇ, ਮਤਲਬ ਹਮਲੇ ਹੋਏ ਗੁਰੂ ਸਾਹਿਬ ਤੇ। ਤੇ ਜੋ ਤਿਆਗ ਦਾ, ਜੋ ਨਿਮਰਤਾ ਦਾ, ਜੋ ਮਨੁੱਖਤਾ ਦਾ, ਮਾਨਵਤਾ ਦਾ ਸੁਨੇਹਾ ਗੁਰੂ ਤੇਗ ਬਹਾਦਰ ਸਾਹਿਬ ਦੇ ਕੇ ਗਏ, ਮੇਰੇ ਖਿਆਲ ਨਹੀਂ ਕੋਈ ਦੁਨੀਆ ਦੇ ਵਿੱਚ ਕਿਸੇ ਕਿਤਾਬ, ਕਿਸੇ ਵੇਦ ਗ੍ਰੰਥ 'ਚ ਕਿਤੇ ਮਿਲਦਾ ਹੋਊਗਾ ਇਹੋ ਜਿਹਾ ਜਿਹੜਾ ਐਗਜ਼ਾਮਪਲ, ਇਹੋ ਜਿਹੀ ਮਿਸਾਲ।
ਸੋ ਅਸੀਂ ਪਾਠਕ੍ਰਮ ਦੇ ਵਿੱਚ ਵੀ ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਉਹਨਾਂ ਦਾ ਜੀਵਨ ਸਾਰਾ ਉਹ ਐਡ ਕੀਤਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹ ਜਾਣ ਸਕਣ ਕਿ ਸਾਨੂੰ ਇਹ ਜਿਹੜੀਆਂ ਦਸਤਾਰਾਂ ਨੇ, ਇਹ ਕੋਈ ਸਾਨੂੰ ਐਵੇਂ ਨਹੀਂ ਮਿਲੀਆਂ, ਇਹਦੇ ਵਾਸਤੇ ਸਿਰ ਦੇਣੇ ਪਏ ਨੇ, ਫਿਰ ਦਸਤਾਰਾਂ ਮਿਲੀਆਂ ਨੇ। ਇਹਦੇ ਵਾਸਤੇ ਸਾਨੂੰ ਅਸੀਂ ਦੂਜਿਆਂ ਦੇ ਰਾਖੇ ਬਣੇ ਆ, ਤਾਈਓ ਸਾਨੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਦਾ ਖਿਤਾਬ ਮਿਲਿਆ। ਇਹ ਕੋਈ ਐਵੇਂ ਚੀਚੀਆਂ ਨੂੰ ਖੂਨ ਲਾ ਕੇ ਸ਼ਹੀਦੀਆਂ ਨਹੀਂ ਪ੍ਰਾਪਤ ਹੋਈਆਂ, ਇੱਥੇ ਸਿਰ ਦੇਣੇ ਪਏ, ਇੱਥੇ ਤੱਤੀਆਂ ਤਵੀਆਂ ਤੇ ਬਹਿਣਾ ਪਿਆ। ਇੱਥੇ ਭਾਈ ਮਤੀ ਦਾਸ ਜੀ, ਅੱਜ ਸਾਡੀ ਅਰਦਾਸ ਦੇ ਵਿੱਚ ਜ਼ਿਕਰ ਹੈ, ਆਰਿਆਂ ਨਾਲ ਚਿਰਵਾਏ ਗਏ, ਚਰਖੜੀਆਂ ਤੇ ਚੜ੍ਹੇ, ਦੇਗਿਆਂ 'ਚ ਉਬਾਲੇ ਗਏ। ਕਿਹੜਾ ਤਰੀਕਾ ਸੀ ਜ਼ਾਲਮਾਂ ਦਾ ਜਿਹੜਾ ਉਹਨਾਂ ਨੇ ਨਹੀਂ ਵਰਤਿਆ ਸਾਡੇ ਤੇ? ਪਰ ਦੇਖ ਲਓ ਗੁਰੂ ਸਾਹਿਬ ਦਾ, ਪ੍ਰਮਾਤਮਾ ਦਾ ਸੁਨੇਹਾ ਦੇਖ ਲਓ, ਔਰੰਗਾਬਾਦ ਚਲੇ ਜਾਇਓ, ਉੱਥੇ ਔਰੰਗਜ਼ੇਬ ਦੀ ਕਬਰ ਹੈ, ਦੀਵਾ ਕਰਨ ਵਾਲਾ ਹੈ ਨਹੀਂ। ਤੇ ਅਨੰਦਪੁਰ ਸਾਹਿਬ ਜਾਇਓ, ਗੁਰੂ ਕੀ ਨਗਰੀ, ਲਾਈਨ ਹੀ ਨਹੀਂ ਟੁੱਟਦੀ, ਲਾਈਨ ਹੀ ਨਹੀਂ ਟੁੱਟਦੀ ਸਜਦਾ ਕਰਨ ਵਾਲਿਆਂ ਦੀ। ਆਹ ਫਰਕ ਹੈ ਬਸ।